ਕੁਝ ਆਪਣੇ ਜਿਹੜੇ ਫਾਰਮ ਹੈ, ਉਹ ਹਿਮਾਚਲ ਦੇ ਵਿੱਚ, ਹਿਮਾਚਲ ਦੀ ਵਾਦੀਆਂ ਦੇ ਵਿੱਚ ਜਿਹੜਾ ਉਹ ਸ਼ਿਫਟ ਕਰ ਦਿੰਦੇ ਆ। ਇਹ ਸਾਡੇ ਕੋਲ ਵਾਈਲਡ ਮਲਟੀ ਫਲਾਵਰ ਹੈ।
ਠੀਕ ਹੈ ਜੀ।
ਜੰਗਲੀ ਸ਼ਹਿਦ।
ਠੀਕ ਹੈ।
ਔਰ ਪਠਾਨਕੋਟ ਜਿਵੇਂ ਕਿ ਸਾਡਾ ਲੀਚੀ ਜ਼ੋਨ ਹੈ, ਸਾਡੇ ਇੱਥੇ ਲੀਚੀ ਦੇ ਬਾਗ ਜਿਹੜੇ ਉਹ ਬਹੁਤ ਜ਼ਿਆਦਾ ਹੈਗੇ ਨੇ।
ਲੀਚੀ ਹੈ,
ਇਹ ਸਾਡੇ ਕੋਲ ਲੀਚੀ ਦਾ ਸ਼ਹਿਦ ਹੈ।
ਠੀਕ ਹੈ ਜੀ।
ਔਰ ਉਸ ਤੋਂ ਇਲਾਵਾ ਅਸੀਂ ਅਪ੍ਰੈਲ ਲਾਸਟ ਦੇ ਵਿੱਚ ਆਪਣੇ ਕੁਝ ਫਾਰਮਾਂ ਨੂੰ ਕਸ਼ਮੀਰ ਦੇ ਵਿੱਚ ਵੀ ਸ਼ਿਫਟ ਕਰਦੇ ਹਾਂ। ਉੱਥੇ ਵੀ ਸਾਡੇ ਕੋਲ ਮਲਟੀ ਫਲਾਵਰ ਦਾ ਜਿਹੜਾ ਸ਼ਹਿਦ ਉਹ ਜਿਹੜਾ ਮਿਲ ਔਰ ਉਸ ਤੋਂ ਇਲਾਵਾ ਕਸ਼ਮੀਰ ਦੇ ਵਿੱਚ ਕਸ਼ਮੀਰ ਅਕੇਸ਼ੀਆ ਬਹੁਤ ਹੀ ਟੇਸਟ ਹੈਗਾ ਔਰ ਇਹ ਸ਼ਹਿਦ ਪੂਰਾ ਸਾਲ ਭਰ ਨਹੀਂ ਜੰਮਦਾ।
ਮਿਲ ਜਾਂਦਾ ਹੈਗਾ।
ਉਸ ਤੋਂ ਇਲਾਵਾ ਇਹ ਸਾਡੇ ਕੋਲ ਕਸ਼ਮੀਰੀ ਤੁਲਸੀ ਸ਼ਹਿਦ, ਜਿਹਨੂੰ ਜੰਗਲੀ ਸਲਾਈ ਵੀ ਕਹਿੰਦੇ ਆ, ਜੰਗਲੀ ਤੁਲਸੀ ਵੀ ਕਹਿੰਦੇ ਆ, ਤੁਲਸੀ ਦਾ ਸ਼ਹਿਦ ਵੀ। ਔਰ ਲਾਸਟ ਮੰਥ ਅਗਸਤ ਸਤੰਬਰ ਦੇ ਵਿੱਚ ਸਾਡਾ ਜਿਹੜਾ ਫਾਰਮ ਸੀ, ਉਹ ਡਿਸਟ੍ਰਿਕਟ ਹਨੂਮਾਨਗੜ੍ਹ ਦੇ ਵਿੱਚ ਸੀ। ਇਹ ਉੱਥੋਂ ਦੇ ਬੇਰੀਆਂ ਦਾ ਸ਼ਹਿਦ ਹੈ, ਬੇਰੀ ਦੇ ਫੁੱਲਾਂ ਦਾ ਸ਼ਹਿਦ।
ਬੇਰੀ ਦੇ ਫੁੱਲਾਂ ਦਾ।
ਜੀ।
ਠੀਕ ਹੈ ਜੀ।